ਅੱਜ ਬੀਜੇਪੀ ਵਰਕਰਾਂ ਵੱਲੋਂ ਬਠਿੰਡਾ ਦੇ ਫਾਇਰ ਸਟੇਸ਼ਨ ਦੇ ਕੋਲ ਵੰਡੇ ਗਏ ਲੱਡੂ ਅਤੇ ਪਾਇਆ ਗਿਆ ਭੰਗੜਾ, ਚਲਾਏ ਗਏ ਪਟਾਕੇ। ਦੱਸ ਦਈਏ ਕਿ ਜਿੱਥੇ ਹਰਿਆਣਾ ਦੇ ਵਿੱਚ ਅੱਜ ਬੀਜੇਪੀ ਦੀ ਵੱਡੀ ਜਿੱਤ ਹੋਈ ਹੈ, ਉੱਥੇ ਬਠਿੰਡਾ ਦੇ ਅੰਦਰ ਬੀਜੇਪੀ ਵਰਕਰਾਂ ਦੇ ਵਿੱਚ ਕਾਫੀ ਖੁਸ਼ੀ ਪਾਈ ਜਾ ਰਹੀ ਹੈ ਅਤੇ ਇਸ ਨੂੰ ਲੈ ਕੇ ਜ਼ਿਲ੍ਹਾ ਪ੍ਰਧਾਨ ਸਰੂਪ ਚੰਦ ਸਿੰਗਲਾ ਦੀ ਅਗਵਾਈ ਦੇ ਵਿੱਚ ਇਹਨਾਂ ਵੱਲੋਂ ਬਠਿੰਡਾ ਦੇ ਫਾਇਰ ਸਟੇਸ਼ਨ ਦੇ ਨੇੜੇ ਜਿੱਥੇ ਭੰਗੜੇ ਪਾਏ ਗਏ, ਲੱਡੂ ਵੰਡੇ ਗਏ, ਉੱਥੇ ਇਹਨਾਂ ਵੱਲੋਂ ਪਟਾਕੇ ਵੀ ਚਲਾਏ ਗਏ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਫਾਇਰ ਸਟੇਸ਼ਨ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਬੀਜੇਪੀ ਵੱਲੋਂ ਹਰਿਆਣਾ ਦੇ ਵਿੱਚ ਹੋਈ ਵੱਡੀ ਆਪਣਾ ਜਿੱਤ ਦੀ ਖੁਸ਼ੀ ਦੇ ਵਿੱਚ ਬਠਿੰਡਾ ਦੇ ਅੰਦਰ ਇਹਨਾਂ ਵੱਲੋਂ ਲੱਡੂ ਵੰਡੇ ਗਏ, ਪਟਾਕੇ ਪਾਏ ਗਏ ਅਤੇ ਇਹਨਾਂ ਵੱਲੋਂ ਭੰਗੜੇ ਪਾ ਕੇ ਖੁਸ਼ੀ ਸਾਂਝੀ ਕੀਤੀ ਗਈ, ਜਿੱਥੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਸਰੂਪ ਚੰਦ ਸਿੰਗਲਾ ਦੀ ਅਗਵਾਈ ਦੇ ਵਿੱਚ ਇਹ ਸਾਰਾ ਸਮਾਗਮ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਫਾਇਰ ਸਟੇਸ਼ਨ ਦੇ ਨੇੜੇ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਭਾਵੇਂ ਇਹ ਆਪਣਾ ਜੰਮੂ ਕਸ਼ਮੀਰ ਦੇ ਵਿੱਚ ਇਹਨਾਂ ਦੀ ਹਾਰ ਹੋਈ ਹੈ, ਲੇਕਿਨ ਬੀਜੇਪੀ ਦੀ ਇਹ ਹਰਿਆਣਾ ਦੇ ਵਿੱਚ ਜਿਹੜੀ ਵੱਡੀ ਜਿੱਤ ਹੈ, ਕਿਉਂਕਿ ਇਹ ਇੱਕ ਹੈਟ੍ਰਿਕ ਜਿੱਤ ਹੋਈ ਹੈ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਅੱਜ ਖੁਸ਼ੀ ਸਾਂਝੀ ਕੀਤੀ ਗਈ ਹੈ ਬਠਿੰਡਾ ਦੇ ਫਾਇਰ ਸਟੇਸ਼ਨ ਦੇ ਨੇੜੇ। ਭਾਵੇਂ ਉੱਧਰਲੀ ਹਾਰ ਇਹਨਾਂ ਵੱਲੋਂ ਨਹੀਂ ਮੰਨੀ ਜਾ ਰਹੀ, ਲੇਕਿਨ ਇਹਨਾਂ ਦਾ ਕਹਿਣਾ ਹੈ ਕਿ ਜੋ ਆਪਣਾ ਹਰਿਆਣਾ ਦੇ ਵਿੱਚ ਹੈਟ੍ਰਿਕ ਜਿੱਤ ਇਹਨਾਂ ਵੱਲੋਂ ਕੀਤੀ ਗਈ ਹੈ, ਉਹਦੀ ਖੁਸ਼ੀ ਇਹਨਾਂ ਨੂੰ ਜ਼ਿਆਦਾ ਹੈ, ਜਿਸ ਨੂੰ ਲੈ ਕੇ ਅੱਜ ਬੀਜੇਪੀ ਵਰਕਰਾਂ ਵੱਲੋਂ ਬਠਿੰਡਾ ਦੇ ਫਾਇਰ ਸਟੇਸ਼ਨ ਦੇ ਨੇੜੇ ਲੱਡੂ ਵੰਡ ਕੇ, ਭੰਗੜੇ ਪਾ ਕੇ ਅਤੇ ਪਟਾਕੇ ਪਾ ਕੇ ਇਹਨਾਂ ਵੱਲੋਂ ਖੁਸ਼ੀ ਸਾਂਝੀ ਕੀਤੀ ਗਈ।
ਲਗਾਤਾਰ।
ਬੀਜੇਪੀ ਦੇ ਪਟਾਕੇ, ਬੀਜੇਪੀ ਦਾ ਇੱਕ ਪਟਾਕਾ ਚੱਲਿਆ।
ਮੇਰਾ ਨਾਮ ਸੰਦੀਪ ਅਗਰਵਾਲ। ਅੱਜ ਜੋ ਹਰਿਆਣਾ ਵਿੱਚ ਭਾਰਤੀ ਜਨਤਾ ਪਾਰਟੀ ਨੇ ਇੱਕ ਰਿਕਾਰਡ ਜਿੱਤ ਹਾਸਲ ਕੀਤੀ ਹੈ ਤੇ 57 ਸਾਲਾਂ ਦਾ ਰਿਕਾਰਡ ਤੋੜਿਆ, ਉਸ ਤੇ ਪੂਰੇ ਦੇਸ਼ ਵਿੱਚ ਖੁਸ਼ੀ ਦੀ ਲਹਿਰ ਆ ਤੇ ਬਠਿੰਡੇ ਵਿੱਚ ਵੀ ਐਸੇ ਮੌਕੇ ਤੇ ਲੱਡੂ ਵੰਡੇ ਗਏ ਨੇ ਤੇ ਪਟਾਕੇ ਚਲਾਏ ਜਾ ਰਹੇ ਨੇ।
ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਅੱਜ?
ਹਾਂਜੀ, ਮੈਂ ਵੀਨੂ ਗੋਇਲ, ਸਮਾਜ ਸੇਵਿਕਾ ਬਠਿੰਡਾ ਤੋਂ ਔਰ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਪੰਜਾਬ ਕਾਰਜਕਾਰਨੀ ਮਹਿਲਾ ਮੋਰਚਾ ਔਰ ਬੜਾ ਹੀ ਖੁਸ਼ੀ ਦਾ ਮਾਹੌਲ ਹੈ। ਹਰਿਆਣਾ ਦੇ ਵਿੱਚ ਬੜੀ ਹੀ ਵੱਡੀ ਲੀਡ ਦੇ ਨਾਲ ਬੀਜੇਪੀ ਸਰਕਾਰ ਦੀ ਜਿੱਤ ਹੋਈ ਹੈ। ਮੋਦੀ ਜੀ ਨੂੰ ਸਾਰੇ ਜਿੰਨੇ ਵੀ ਸਾਂਸਦ ਹੈ, ਸਾਰੇ ਵਿਧਾਨ ਸਭਾ ਦੇ ਜਿੰਨੇ ਵੀ ਉੱਥੇ ਪ੍ਰਤਿਆਸ਼ੀ ਜਿੱਤੇ ਹੈ ਔਰ ਸਾਰੇ ਹੀ ਉਹਨਾਂ ਦੇਸ਼ ਭਗਤਾਂ ਨੂੰ ਜੋ ਚਾਹੁੰਦੇ ਹੈ ਕਿ ਉੱਚ ਰਾਸ਼ਟਰ ਦਾ ਨਿਰਮਾਣ ਹੋਵੇ, ਤਾਂ ਉਸ ਦੇ ਪੱਖ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਵੋਟ ਪਾਈ ਹੈ, ਸਭ ਬਹੁਤ ਹੀ ਬਹੁਤ ਹੀ ਵਧਾਈ ਦੇ ਪਾਤਰ ਹੈ ਔਰ ਅਸੀਂ ਚਾਹੁੰਦੇ ਕਿ ਆਉਣ ਵਾਲਾ ਟਾਈਮ ਪੰਜਾਬ 'ਚ ਵੀ ਜਲਦੀ ਆਵੇ।
ਹੈਟ੍ਰਿਕ ਮਾਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹੈਟ੍ਰਿਕ ਦੀ ਖੁਸ਼ੀ ਬਹੁਤ ਜ਼ਿਆਦਾ ਜੀ। ਇਹ ਜਿਹੜਾ ਫਤਵਾ ਹੈ, ਇਹ ਮਿਲਿਆ ਹੈ ਬੀਜੇਪੀ ਸਰਕਾਰ ਦੇ ਕੰਮਾਂ ਨੂੰ, ਉਹਨਾਂ ਦੀਆਂ ਪਾਲਿਸੀਆਂ ਨੂੰ, ਮਾਤਰ ਸ਼ਕਤੀ ਦੀ ਦਿੱਤੀ ਉਹਨਾਂ ਦੀਆਂ ਸਕੀਮਾਂ ਨੂੰ, ਆਯੁਸ਼ਮਾਨ ਨੂੰ, ਸਟਾਰਟਅਪ ਸਕੀਮਾਂ ਨੂੰ, ਉਹ ਕਿਸਾਨਾਂ ਦੇ ਲਈ ਕੀਤੇ ਗਏ ਅੱਛੇ ਕੰਮਾਂ ਨੂੰ, ਇਹ ਸਾਰਾ ਫਤਵਾ ਹੈ ਜਿਹੜਾ ਉਹਦੇ ਕਰਕੇ ਮਿਲਿਆ ਔਰ ਹੈਟ੍ਰਿਕ ਦੇ ਨਾਲ ਬੜੀ ਜਿੱਤ ਕੀਤੀ ਹੈ।
ਅੱਜ ਬੜੀ ਖੁਸ਼ੀ ਦੀ ਗੱਲ ਹੈ,
ਕਿ ਭਾਰਤੀ ਜਨਤਾ ਪਾਰਟੀ ਦੀ ਬਹੁਤ ਹੀ ਵਧੀਆ ਪਰਫਾਰਮੈਂਸ ਰਹੀ ਹੈ। ਭਾਰਤੀ ਜਨਤਾ ਪਾਰਟੀ ਇੱਕ ਹਰਿਆਣਾ ਦੇ ਵਿੱਚ ਇਤਿਹਾਸਕ ਜਿੱਤ ਲਗਾਤਾਰ ਤੀਸਰੀ ਵਾਰ ਜਿੱਤ ਕੇ ਆਈ ਹੈ ਔਰ ਬਹੁਤ ਵੱਡੇ ਮਾਰਜਨ ਨਾਲ ਜਿੱਤ ਕੇ ਆਈ ਹੈ। ਇਹ ਤੋਂ ਪਤਾ ਲੱਗਦਾ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਵਧੀਆ ਨੀਤੀਆਂ, ਲੋਕਾਂ ਦੀ ਡਿਵੈਲਪਮੈਂਟ ਔਰ ਹਰ ਇੱਕ ਨੂੰ ਨਾਲ ਲੈ ਕੇ ਚੱਲਣ ਦੀ ਜਿਹੜੀ ਉਹਨਾਂ ਦੀ ਸੋਚ ਹੈ, ਉਹ ਸੋਚ ਤੇ ਪਹਿਰਾ ਦਿੱਤਾ ਹੈ। ਤੇ ਜਿਹੜੇ ਨਾ ਪੱਖੀ ਹੈ, ਜਿਨ੍ਹਾਂ ਨੇ ਹਮੇਸ਼ਾ ਹੀ ਨੈਗੇਟਿਵ ਪ੍ਰਚਾਰ ਕਰਕੇ ਲੋਕਾਂ ਭਾਰਤ ਨੂੰ ਜਾਤੀਵਾਦ ਦੇ ਵਿੱਚ ਵੰਡ ਕੇ ਜਾਂ ਇੱਕ ਗਲਤ ਪ੍ਰੋਪਗੈਂਡਾ ਖੜਾ ਕਰਕੇ ਜਿਹੜੀ ਕੋਸ਼ਿਸ਼ ਸੀ, ਉਹਨੂੰ ਇੱਕ ਵੱਡਾ ਲਫੇੜਾ ਹੈ ਕਾਂਗਰਸ ਪਾਰਟੀ ਦੇ ਵੱਜਿਆ। ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੇ ਜਵਾਬ ਦਿੱਤਾ ਹੈ ਕਿ ਨੈਗੇਟਿਵ ਕੁਛ ਨਹੀਂ ਹੈ, ਜੋ ਸੱਚ ਹੈ ਸੱਚ ਹੈ, ਉਹ ਸੱਚ ਰਹੇਗਾ। ਸੱਚ ਦੀ ਜਿੱਤ ਹੋਈ ਹੈ ਔਰ ਭਾਰਤੀ ਜਨਤਾ ਪਾਰਟੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਵਧਾਈ ਦੀ ਪਾਤਰ ਹੈ। ਮੈਨੂੰ ਪੂਰਨ ਉਮੀਦ ਹੈ ਕਿ ਜਿਵੇਂ ਇਹ ਚੱਲਿਆ, ਆਉਣ ਵਾਲੇ ਟਾਈਮ ਦੇ ਵਿੱਚ ਮਹਾਰਾਸ਼ਟਰ ਦਾ, ਦਿੱਲੀ, ਪੰਜਾਬ, ਦਿੱਲੀ, ਹੋਰ ਸਾਰੇ ਜਿਹੜੀ ਹੈਗੇ ਇਹਨਾਂ ਸਟੇਟਾਂ ਦੇ ਵਿੱਚ ਕੰਪਲੀਟ ਜਿਹੜਾ ਹੈਗਾ ਹੈ ਭਾਰਤੀ ਜਨਤਾ ਪਾਰਟੀ ਸਰਕਾਰ ਹੈ।
ਅੱਜ ਦੀ ਖੁਸ਼ੀ ਕਿਸ ਤਰ੍ਹਾਂ ਸਾਂਝੀ ਕੀਤੀ ਗਈ?
ਅੱਜ ਪਟਾਕੇ ਚੱਲ ਰਹੇ ਹੈ, ਬੜੇ ਖੁਸ਼ ਹੈ ਲੋਕ ਸਾਰੇ, ਬੜਾ ਲੱਡੂ ਵੰਡੇ ਜਾ ਰਹੇ ਹੈ, ਬਾਜ਼ਾਰਾਂ 'ਚ ਲੱਡੂ ਵੰਡੇ ਜਾ ਰਹੇ ਹੈ। ਆਮ ਜਨ ਪੰਜਾਬ ਦਾ ਖੁਸ਼ ਹੈ ਅੱਜ।
ਪੰਜਾਬ ਦਾ ਕਿਵੇਂ ਦੇਖਦੇ ਹੋ ਜੀ?
ਪੰਜਾਬ ਬਹੁਤ ਵੱਡੀ ਲੋਕਾਂ ਦੀ ਸੋਚ ਬਦਲੀ ਹੈ। ਸਾਰੇ ਪਿੰਡਾਂ ਦੇ ਵਿੱਚ ਸਾਨੂੰ ਵੋਟ ਪਈ ਹੈ, ਕਿਸਾਨ ਸਾਡੇ ਨਾਲ ਨੇ। ਹਰ ਪਿੰਡਾਂ ਦੇ ਵਿੱਚ ਸਾਡੇ ਮੈਂਬਰ ਪੰਚਾਇਤ ਜਿਹੜੇ ਹੈਗੇ ਆ ਉਹ ਚੁਣੇ ਜਾ ਰਹੇ ਨੇ, ਸਰਬਸੰਮਤੀ ਨਾਲ ਚੁਣੇ ਜਾ ਰਹੇ ਨੇ। ਆਉਣ ਵਾਲੀ ਜਿਹੜੀ 27 ਦੇ ਵਿੱਚ ਹੈ, ਬਹੁਤ ਵੱਡੇ ਮਾਰਜਨ ਨਾਲ ਭਾਰਤੀ ਜਨਤਾ ਪਾਰਟੀ ਜਿੱਤਿਆ।